ਕਰ। ਹੇ ਸਤਿਗੁਰੂ ਗੁਰੂ ਗਿਆਨ ਨਾਥ, ਦੁਖੀਆਂ ਦੇ ਪ੍ਰਿਤਪਾਲ, ਦੁਨੀਆ ਅੰਦਰ ਵਿਚਰਦੇ ਬਣ ਕੇ ਦੀਨ ਦਿਆਲ। ਸਤਿਗੁਰ ਇਸ ਸੰਸਾਰ ਤੋਂ ਕਰਕੇ ਨੇਤਰ ਬੰਦ, ਸ਼ਬਦ ਸੁਰਤ ਨਾਲ ਜੋੜ ਕੇ ਗੁਰਾਂ ਮੁਕਾ ਲੈ ਪੰਧ। ਓਹੰ ਸੋਹੰ ਨਾਲ ਜਾਂ ਜੁੜਿਆ ਏਕ ਏਕ ਸਵਾਸ, ਤ੍ਰੈ ਲੋਕੀ ਦਾ ਹੋ ਗਿਆ ਹਿਰਦੇ ਵਿੱਚ ਪ੍ਰਕਾਸ਼। ਆਦਿ ਕਵੀ ਮਹਰਸ਼ੀ ਜੀ ਦੇ ਕੇ ਕਈ ਵਰਦਾਨ, ਕਹਿੰਦੇ ਗਿਆਨ ਤਪੱਸਿਆ ਹੋਈ ਤੇਰੀ ਪਰਵਾਨ। ਸਭੀ ਸ਼ਕਤੀਆਂ ਬਖਸ਼ ਕੇ ਵਾਲਮੀਕ ਭਗਵਾਨ।